ਅੰਦਰ ਹੀ ਅੰਦਰ ਵਿਚਾਰਾਂ ਦੀ ਅਗਨ ਇੰਨੀ ਬਾਲ ਦੇਣੀ ਕਿ ਦੂਜੇ ਜੀਵ ਨੂੰ ਸਮਝ ਨਾ ਆਏ ਵੀ ਇਹ ਮੇਰੇ ਅੰਦਰ ਹੋ ਕੀ ਰਿਹਾ। ਹੁਣ ਜਿਹੜੇ ਗੁਰਮੁਖ ਹੁੰਦੇ ਨੇ, ਗੁਰਮੁਖ ਗੁਰੂ ਦੇ ਮੰਤਰ ਦਾ ਅਭਿਆਸ ਕੀਤਾ ਸੁਬਾਹ, ਗੁਰਮੰਤਰ ਦਾ ਅਭਿਆਸ ਕਰਦੇ ਨਾਲ ਹੀ ਜਿਹੜੇ ਪੰਜੇ ਦੂਤ ਨੇ ਉਹ ਦੂਰ ਹੋ ਗਏ। ਉਸ ਤੋਂ ਮੁੜ ਕੇ ਗੁਰਮੁਖ ਉੱਠੇ, ਉੱਠਦੇ ਸਾਰ ਹੀ ਫਿਰ ਉਹਨਾਂ ਨੇ ਆਪ ਦਾ ਥੋੜ੍ਹਾ ਥੋੜ੍ਹਾ ਸਿਮਰਨ ਸ਼ੁਰੂ ਕਰ ਲਿਆ, ਤਾਂ ਕਿ ਮਨਮੁਖ ਵਾਲੀ ਨਾ ਬਣੇ ਵੀ ਉੱਠਦੇ ਹੀ ਪਹਿਲਾਂ ਪੰਜਾਂ ਦੇ ਕਾਬੂ ਆ ਗਏ। ਮਨਮੁਖ ਦੇਖੋ ਕਿਵੇਂ ਹੜਬੜਾ ਕੇ ਉੱਠੇਗਾ ਆਪਦੇ ਘਰ, ਉੱਠਦਿਆਂ ਹੀ ਉਹਦੇ ਫੁਰਨੇ ਹੁੰਦੇ ਨੇ, ਟਾਈਮ ਕਿੰਨਾ ਹੋ ਗਿਆ, ਚਾਹ ਕਿੱਥੇ ਹੈ, ਚੱਪਲਾਂ ਕਿੱਥੇ ਹੈ, ਨਹਾਉਣਾ ਕਿਵੇਂ ਹੈ, ਕਿਵੇਂ ਸੁਬਾਹ ਹੀ ਅੱਗ ਲਾ ਦਿੰਦੇ ਨੇ ਉਹਨੂੰ। ਤੇ ਉਹ ਸੁਬਾਹ ਹੀ ਪਰਿਵਾਰ ਨਾਲ ਲੜੀ ਜਾਂਦਾ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਐ ਨਹੀਂ ਕੀਤਾ, ਉਹਦਾ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਉੱਠਦਿਆਂ ਹੀ ਕ੍ਰੋਧ ਵਿੱਚ ਬੋਲੇਗਾ, ਜੀਭ ਦੇ ਉੱਪਰ ਅੱਗ ਰੱਖ ਦਿੰਦੇ ਨੇ। ਜਿਹੜਾ ਗੁਰਮੁਖ ਹੈ ਉਹ ਰਾਤ ਨੂੰ ਨਾਮ ਦੇ ਵਿੱਚੋਂ ਸਮਾ ਕੇ ਗਿਆ, ਸੁਬਾਹ ਉੱਠਿਆ, ਉੱਠਦੇ ਸਾਰ ਹੀ ਉਹਨੇ ਗੁਰਮੰਤਰ ਦਾ ਸਹਾਰਾ ਲੈ ਲਿਆ। ਗੁਰਮੰਤਰ ਦਾ ਸਹਾਰਾ ਲਿਆ, ਅੱਖਾਂ ਬੰਦ ਨੇ, ਬੋਲ ਰਿਹਾ ਵਾਹਿਗੁਰੂ। ਉਧਰੋਂ ਫਿਰ ਨਾਮ ਨੂੰ ਸੁਣਿਆ, ਨਾਮ ਨੂੰ ਸੁਣਦਿਆਂ ਸਵੇਰੇ ਸਵੇਰੇ ਹੀ ਅੰਮ੍ਰਿਤ ਰਸ ਆ ਗਿਆ। ਤੇ ਜਦੋਂ ਅੱਖਾਂ ਖੋਲ੍ਹੀਆਂ, ਦ੍ਰਿਸ਼ਟੀ ਇੱਕ ਕੀਤੀ, ਸਾਹਮਣੇ ਖਾਲੀ ਖਲਾਅ ਦੇ ਵਿੱਚ ਇੱਥੇ ਮਾਲਕ ਦੀ ਜੋਤ ਹੈ, ਤੇ ਇਹਨਾਂ ਨੂੰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਫਤਿਹ ਬੁਲਾਈ ਵੀ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਸਦਕਾ ਹੀ ਰਾਤ ਅਸੀਂ ਇਸ ਕਾਇਆ ਦੇ ਵਿੱਚੋਂ ਨਿਕਲ ਕੇ ਆਪ ਜੀ ਦੇ ਸੂਖਮ ਮਹਿਲ ਵਿੱਚ ਆਏ। ਹੁਣ ਤੁਹਾਡੀ ਕਿਰਪਾ ਹੋਈ ਹੈ, ਤੁਸੀਂ ਸਾਨੂੰ ਸਵਾਸਾਂ ਦਾ ਧੰਨ ਬਖਸ਼ਿਸ਼ ਕੀਤਾ ਹੈ। ਦੁਬਾਰਾ ਅਸੀਂ ਇਸ ਕਾਇਆ ਦੇ ਵਿੱਚ ਆ ਚੁੱਕੇ ਹਾਂ। ਅੰਗ ਸੰਗ ਸਹਾਈ ਰਹਿ ਕੇ ਸਾਨੂੰ ਸਾਰਾ ਦਿਨ ਸਨਮੁਖ ਰਹਿ ਕੇ ਦਰਸ਼ਨ ਦਿੰਦੇ ਰਹੋ, ਨਾਮ ਸੁਣਾਉਂਦੇ ਰਹੋ ਤੇ ਸਾਰਾ ਦਿਨ ਪਹਿਰੇ ਤੇ ਰਿਹਾ ਜੇ, ਕਿਰਪਾ ਰੱਖਿਓ। ਤੇ ਫਤਿਹ ਬੁਲਾ ਕੇ ਤੇ ਗੁਰਮੁਖਾਂ ਨੇ ਆਪਦਾ ਕੰਮ ਸ਼ੁਰੂ ਕਰ ਲਿਆ, ਸਿਮਰਨ ਕਰ ਰਹੇ ਨੇ, ਨਾਲ ਨਾਲ ਕੰਮ ਕਰੀ ਜਾ ਰਹੇ ਨੇ। ਜੇ ਵਾਧੂ ਦੇ ਵਿਚਾਰ ਆਉਂਦੇ ਨੇ, ਉਹ ਵੇਖ ਲੈਂਦੇ ਨੇ ਵੀ ਇਹ ਵਾਧੂ ਦੇ ਵਿਚਾਰ ਨੇ, ਉਹ ਲੈਂਦੇ ਹੀ ਨਹੀਂ। ਜਿੰਨਾ ਲੋੜ ਦਾ ਵਿਚਾਰ ਹੈ ਓਨਾ ਵਿਚਾਰ ਲਿਆ, ਨਾਲ ਸਿਮਰਨ ਕੀਤਾ। ਦਿਨ ਦੇ ਵਿੱਚ ਵਿਚਰਦਿਆਂ ਕਿਤੇ ਵੀ ਉਹਨਾਂ ਨੂੰ ਰੁਕਾਵਟ ਹੋ ਗਈ, ਉਹਨਾਂ ਨੂੰ ਲੱਗਦਾ ਹੈ ਵੀ ਇਹ ਰੁਕਾਵਟ ਹੁਣ ਮੇਰੇ ਤੋਂ ਦੂਰ ਨਹੀਂ ਹੋਣੀ, ਤਾਂ ਉਹ ਵਾਧੂ ਵਜਨ ਨਹੀਂ ਚੱਕਦੇ ਵੀ ਇਹ ਰੁਕਾਵਟ ਕਿਵੇਂ ਦੂਰ ਕਰਾਂ, ਫੁਰਨੇ ਨਹੀਂ ਲੈਂਦੇ। ਇੱਕ ਚਿੱਤ ਹੋਏ, ਸਿਮਰਨ ਕੀਤਾ, ਨਾਮ ਨੂੰ ਸੁਣਿਆ। ਸਾਡੇ ਅੰਦਰ ਇੱਥੇ ਇੱਕ ਨਿੱਜ ਘਰ ਤੇ ਨਿੱਜ ਮਹਿਲ ਹੈ। ਉਹ ਤੁਹਾਨੂੰ ਬੋਰਡ ਤੇ ਵੀ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਵੇਖਾਂਗੇ, ਬੋਰਡ ਤੇ ਵੀ ਸਮਝਾਵਾਂਗੇ। ਨਿੱਜ ਘਰ ਉਹ ਹੈ ਜਿੱਥੇ ਗੁਰਮੁਖ ਕੰਮ ਕਰਦਿਆਂ ਜਦੋਂ ਥੋੜ੍ਹਾ ਜਿਹਾ ਵਿਹਲ ਹੁੰਦੀ ਹੈ, ਆਪਦੇ ਨਿੱਜ ਘਰ ਵਿੱਚ ਜਾ ਕੇ ਅੰਮ੍ਰਿਤ ਲੈ ਲਿਆ, ਥੋੜ੍ਹਾ ਟਾਈਮ ਅਨਹਦ ਬਾਣੀ ਸੁਣੀ, ਦੁਬਾਰੇ ਫੇਰ ਇੱਧਰ ਕਾਇਆ 'ਚ ਆ ਗਏ। ਤੇ ਨਿੱਜ ਮਹਿਲ ਉਹ ਹੈ ਸਾਡੇ ਅੰਦਰ ਜਿੱਥੇ ਜਾ ਕੇ ਜੇਕਰ ਗੁਰਮੁਖ ਨੂੰ ਕੋਈ ਰੁਕਾਵਟ ਆਉਂਦੀ ਹੈ ਤਾਂ ਨਾਲੋਂ ਨਾਲ ਅੰਤਰਗਤ ਹੋਇਆ ਨਿੱਜ ਮਹਿਲ ਦੇ ਵਿੱਚ, ਨਾਮ ਨੂੰ ਸੁਣ ਕੇ ਨਿੱਜ ਮਹਿਲ ਦੇ ਵਿੱਚ ਪਹੁੰਚਿਆ, ਉੱਥੇ ਜਾ ਕੇ ਮਾਲਕ ਨੂੰ ਬੇਨਤੀ ਕਰ ਲੈਂਦਾ ਵੀ ਆਹ ਮੇਰੇ ਰੁਕਾਵਟ ਆਉਂਦੀ ਪਈ ਹੈ, ਇਹਦਾ ਹੱਲ ਕਰ ਦਿਓ ਕੋਈ ਨਾ ਕੋਈ, ਕਿਉਂਕਿ ਤੁਹਾਡੀ ਬਣਾਈ ਦੁਨੀਆ ਜੀ, ਅਸੀਂ ਖੇਡਣ ਆਏ ਹਾਂ, ਆਹ ਰੁਕਾਵਟ ਆਈ ਹੈ, ਥੋੜ੍ਹਾ ਜਿਹਾ ਕੰਮ ਨਹੀਂ ਬਣਦਾ ਪਿਆ, ਇਹਨੂੰ ਵੇਖੋ ਕਿਵੇਂ ਕਰਨਾ। ਉਹ ਆਪ ਦੇ ਉੱਪਰ ਨਹੀਂ ਵਜਨ ਚੱਕਦੇ। ਜਿੰਨਾ ਕੰਮ ਇਸ ਸੰਸਾਰ ਵਿੱਚ ਰਹਿ ਕੇ ਹੁੰਦਾ ਹੈ ਓਨਾ ਕਰ ਲਓ, ਨਹੀਂ ਹੁੰਦਾ ਤਾਂ ਉਹ ਬੇਨਤੀ ਕਰਕੇ।